ਔਰਤਾਂ ਵਾਸਤੇ ਜਿਹੜੀ ਪੁਲਿਸ ਦੀ ਨੌਕਰੀ ਹੈ, ਕੋਈ ਬਹੁਤੀ ਵਧੀਆ ਨਹੀਂ, ਪਰ ਨਾਲ ਇਹ ਹੈ ਕਿ ਜਦੋਂ ਕੋਈ ਔਰਤ ਥਾਣੇ ਜਾਂਦੀ ਹੈ ਇਨਸਾਫ ਵਾਸਤੇ, ਤਾਂ ਉੱਥੇ ਲੇਡੀਜ਼ ਅਫਸਰ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ। ਪਰ ਜਿਹੜਾ ਮੈਂ ਸ਼ਬਦ ਕਿਹਾ ਵੀ ਔਰਤਾਂ ਵਾਸਤੇ ਨੌਕਰੀ ਵਧੀਆ ਨਹੀਂ, ਉਹ ਵਧੀਆ ਇਸ ਕਰਕੇ ਨਹੀਂ, ਹਾਲਾਤਾਂ ਦੇ ਮੁਤਾਬਕ ਨਹੀਂ ਵਧੀਆ। ਸੋ ਇਸ ਤਰ੍ਹਾਂ ਇੱਕ ਥਾਣੇ ਦੇ ਵਿੱਚ ਡਿਊਟੀ ਕਰਦੀ ਹੈ ਮਹਿਲਾ ਏਐਸਆਈ ਸੁਨੀਤਾ, ਤਾਂ ਉਸ ਦਾ ਜਿਹੜਾ ਹੈਗਾ ਉਸ ਥਾਣੇ ਤੋਂ 100 ਕਿਲੋਮੀਟਰ ਦੂਰ ਪਿੰਡ ਹੁੰਦਾ ਹੈ। ਤਾਂ ਉੱਥੇ ਉਹ ਆਪਣੇ ਕੁਆਟਰ 'ਚ ਰਹਿੰਦੀ ਹੈ। ਤੇ ਉਹਦਾ ਜਿਹੜਾ ਘਰ ਵਾਲਾ ਉਹ ਗ੍ਰਾਮ ਸੇਵਕ ਹੁੰਦਾ ਪੰਚਾਇਤ ਵਿਭਾਗ ਦੇ ਵਿੱਚ। ਤਾਂ ਉਹਦਾ 7 ਸਾਲਾ ਬੱਚਾ ਜਿਹੜਾ ਉੱਥੇ ਪੜ੍ਹਦਾ ਹੈ, ਉਹ ਪਿਤਾ ਪੁੱਤ ਉੱਥੇ ਰਹਿੰਦੇ ਹੈ ਤੇ ਇਹ ਵਿੱਚ ਦੀ ਛੁੱਟੀ ਲੈ ਕੇ ਜਾਂ ਜੋ ਵੀ ਹੈ ਪੁਲਿਸ ਦੀ ਨਿਯਮਾਵਲੀ ਮੁਤਾਬਕ ਚਲੀ ਜਾਂਦੀ ਸੀ। ਤਾਂ ਕੀ ਹੋਇਆ, ਇੱਕ ਵਾਇਰਲੈਸ ਆਈ ਕਿ ਫਲਾਨੀ ਜਗ੍ਹਾ ਤੇ ਲੜਾਈ ਹੋਈ ਜਾਂਦੀ ਹੈ। ਤਾਂ ਉੱਥੇ ਪੁਲਿਸ ਪਾਰਟੀ ਗਈ, ਹਜੂਮ ਇਕੱਠਾ ਹੋਇਆ ਸੀ, ਝਗੜਾ ਵੱਧ ਗਿਆ, ਪੁਲਿਸ ਦੀ ਵਰਦੀ ਪਾੜੀ ਗਈ, ਪੁਲਿਸ ਨਾਲ ਵੀ ਝਾੜ ਝੰਬ ਹੋਈ, ਪੁਲਿਸ ਨੇ ਵੀ ਉਹ ਕੁੱਟੇ। ਤਾਂ ਵੱਧਦਾ ਵੱਧਦਾ ਉੱਥੇ ਦੋ ਵਿਅਕਤੀ ਹੈ ਜਿਹੜੇ ਮਾਰੇ ਗਏ ਪੁਲਿਸ ਦੇ ਹੱਥੋਂ। ਮਾਰਨ ਤੋਂ ਬਾਅਦ ਉਹਨੇ ਇਹ ਗੱਲ ਕਹੀ ਕਿ ਮੇਰਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਜਾਵੇ। ਤਾਂ ਉੱਥੋਂ ਡਰ ਹੋ ਗਿਆ ਸੁਨੀਤਾ ਨੂੰ ਕਿ ਮੇਰੀ ਨੌਕਰੀ ਹੈ ਜਿਹੜੀ ਉਹ ਚਲੀ ਜਾਊਗੀ। ਉਹ ਨੌਕਰੀ ਤੋਂ ਡਰਦੀ ਮਾਰੀ ਪੁੱਛਗਿੱਛ ਕਰਨ ਲੱਗ ਗਈ ਆਪਦੇ ਮੁਲਾਜ਼ਮਾਂ ਨਾਲ। ਤਾਂ ਉੱਥੋਂ ਦਾ ਜਿਹੜਾ ਥਾਣੇਦਾਰ ਸੀ, ਥਾਣੇ ਦਾ ਇੰਚਾਰਜ ਸੀ, ਉਹ ਸੀਗਾ ਜੀ ਕੁਲਦੀਪ ਜਾਦਵ। ਤਾਂ ਉਸਨੇ ਉਹਨੂੰ ਫੋਨ ਕਰਕੇ ਕਿਹਾ ਕਿ ਮੈਡਮ, ਘਬਰਾਉਣ ਦੀ ਲੋੜ ਨਹੀਂ, ਤੈਨੂੰ ਮੈਂ ਕੁਝ ਨਹੀਂ ਹੋਣ ਦਿੰਦਾ, ਤੇਰੀ ਮਦਦ ਕਰਾਂਗੇ, ਘਬਰਾ ਨਾ। ਉਹ ਕਹਿੰਦੀ ਵੀ ਠੀਕ ਹੈ। ਪਰ ਸ਼ਾਮ ਹੋਈ, ਉਸਨੇ ਸੁਨੀਤਾ ਨੂੰ ਫੋਨ ਕੀਤਾ ਤੇ ਉਹਨੂੰ ਆਪਣੇ ਕੁਆਟਰ ਵਿੱਚ ਬੁਲਾਇਆ। ਤਾਂ ਉਹ ਆ ਗਈ, ਤਾਂ ਆਉਂਦਾ ਜਦੋਂ ਆ ਕੇ ਵੇਖਿਆ ਤਾਂ ਉਹ ਡਰਾਇੰਗ ਰੂਮ ਦੇ ਵਿੱਚ ਸ਼ਰਾਬ ਪੀ ਰਿਹਾ ਸੀ।
ਸ਼ਰਾਬ ਪੀਣ ਤੋਂ ਬਾਅਦ ਉਹਦੇ ਕੋਲੇ ਬੈਠੀ ਤਾਂ ਉਹ ਵੀ ਘਬਰਾ ਗਈ। ਤਾਂ ਉਸਨੇ ਵੀ ਕਿਹਾ ਕਿ ਇਹੋ ਜਿਹਾ ਕੁਝ ਚੱਲਦਾ ਹੀ ਰਹਿੰਦਾ, ਪੁਲਿਸ ਦੇ ਹੱਥੋਂ ਮਰਦੇ ਵੀ ਹੈ, ਪੁਲਿਸ ਦਾ ਵੀ ਨੁਕਸਾਨ ਹੋ ਜਾਂਦਾ, ਘਬਰਾ ਨਾ। ਤਾਂ ਉਹ ਵੀ ਇਕੱਲਾ ਰਹਿੰਦਾ ਸੀ ਉੱਥੇ, ਉਹਦਾ ਪਰਿਵਾਰ ਆ ਜਿਹੜਾ ਕਾਹਨਪੁਰ ਰਹਿੰਦਾ ਸੀ ਤੇ ਇਹ ਵੀ ਇੱਥੇ ਇਕੱਲੀ ਸੀ। ਤਾਂ ਉਸਨੇ ਉਹਨੂੰ ਸ਼ਰਾਬ ਪੀਣ ਲਈ ਮਜਬੂਰ ਕੀਤਾ, ਉਹਨੇ ਮਨਾ ਕਰਤਾ, ਮੈਂ ਨਹੀਂ ਪੀਂਦੀ। ਸ਼ਰਾਬ ਪਿਆਈ ਗਈ, ਪਿਲਾਉਣ ਤੋਂ ਬਾਅਦ ਨਸ਼ਾ ਹੋ ਗਿਆ, ਨਸ਼ਾ ਹੋਣ ਤੋਂ ਬਾਅਦ ਉੱਥੇ ਪੈ ਗਈ। ਪੈਣ ਤੋਂ ਬਾਅਦ ਉਸ ਨਾਲ ਉਸਨੇ ਬਲਾਤਕਾਰ ਕੀਤਾ ਤੇ ਉਹਦੀ ਵੀਡੀਓ ਬਣਾਈ। ਤਾਂ ਜਦੋਂ ਸਵੇਰੇ ਉੱਠੇ ਤਾਂ ਉਹਦੇ ਸਾਹਮਣੇ LCD ਚੱਲਦੀ ਸੀ ਬੈੱਡਰੂਮ ਦੇ ਵਿੱਚ, ਉਹ ਵੀਡੀਓ ਆ ਜਿਹੜੀ ਚੱਲ ਰਹੀ ਸੀ। ਤਾਂ ਉਸਨੇ ਵੇਖਿਆ ਤੇ ਬੜੀ ਸਹਿਮ ਗਈ, ਹੈਰਾਨ ਹੋ ਗਈ ਕਿ ਇਹ ਕੀ ਕੀਤਾ ਤੂੰ? ਉਹ ਕਹਿੰਦਾ, ਮੈਂ ਵੈਸੇ ਹੀ ਬਣਾ ਲਈ ਵੀ ਕਦੇ ਜੀ ਕਰਦਾ ਵੇਖ ਲਿਆ ਕਰਾਂਗੇ। ਤਾਂ ਉਸ ਤੋਂ ਬਾਅਦ ਉਹਨੂੰ ਪਰਵਾਨਾ ਨੋਟ ਹੋਇਆ, ਇਨਕੁਆਇਰੀ ਖੁੱਲ੍ਹੀ। ਤਾਂ ਹੋਰ ਜਿਹੜੇ ਨਾਲ ਸੀ ਉਹਦੇ ਅਧਿਕਾਰੀ, ਉੱਚ ਅਧਿਕਾਰੀ, ਤਾਂ ਉਹਨਾਂ ਨੇ ਵੀ ਕੁਲਦੀਪ ਜਾਦਵ ਨੂੰ, SHO ਨੂੰ ਕਿਹਾ ਕਿ ਯਾਰ ਸਾਡੀ ਵੀ ਗੱਲਬਾਤ ਕਰਵਾ, ਫੇਰ ਇਹਨੂੰ ਦਫ਼ਤਰ ਦਾਖਲ ਕਰਾਂਗੇ। ਤਾਂ ਇਸ ਤਰ੍ਹਾਂ ਉਹਦੇ ਨਾਲ ਸਟੈਪ ਬਾਈ ਸਟੈਪ ਪੰਜ ਛੇ ਅਧਿਕਾਰੀਆਂ ਨੇ ਬਲਾਤਕਾਰ ਕੀਤਾ। ਤਾਂ ਉਸ ਨੂੰ ਸਸਪੈਂਸ਼ਨ ਦਾ ਆਰਡਰ ਆ ਗਿਆ 20-25 ਦਿਨਾਂ ਬਾਅਦ। ਤੇ ਉਹ ਘਬਰਾ ਗਈ, ਘਬਰਾ ਕੇ ਉਸਨੇ ਜਿਹੜਾ SHO ਸੀ ਕੁਲਦੀਪ ਜਾਦਵ, ਉਸ ਨਾਲ ਲੜਾਈ ਝਗੜਾ ਕੀਤਾ। ਝਗੜਾ ਕਰਨ ਤੋਂ ਬਾਅਦ ਉਹ ਆਪਦੇ ਵਾਪਸ ਜਿੱਥੇ ਉਹਦਾ ਬੱਚਾ ਰਹਿੰਦਾ ਸੀ, ਘਰ ਵਾਲਾ ਰਹਿੰਦਾ ਸੀ, ਉੱਥੇ ਚਲੀ ਗਈ। ਫੇਰ ਵਾਪਸ ਆਈ ਕਿ ਤੁਸੀਂ ਮੈਡਮ ਸਸਪੈਂਡ ਹੋ ਗਏ, ਦੋ ਬੰਦੇ ਮਰਨ ਦੇ ਨਾਲ ਤੁਹਾਡੇ ਤੇ ਵੀ ਕੇਸ ਚੱਲ ਸਕਦਾ ਹੈ। ਉਸ ਨੂੰ ਇਹ ਸੂਹ ਮਿਲੀ ਤਾਂ ਉਸਨੇ ਕਿਹਾ ਕਿ ਕੁਲਦੀਪ ਸਿੰਘ ਨੂੰ ਬੁਲਾ ਕੇ ਕਿਹਾ, ਕੁਲਦੀਪ ਸਿੰਘ ਨਹੀਂ, ਕੁਲਦੀਪ ਜਾਦਵ ਨੂੰ ਬੁਲਾ ਕੇ ਕਿਹਾ ਕਿ ਤੁਸੀਂ ਮੇਰੇ ਨਾਲ ਗਲਤ ਕੰਮ ਕੀਤਾ, ਮੇਰੇ ਸਰੀਰ ਦਾ ਸ਼ੋਸ਼ਣ ਕੀਤਾ ਤੇ ਮੈਂ ਤੇਰੇ ਖਿਲਾਫ IG, DIG ਸਾਹਿਬ ਦੇ ਪੇਸ਼ ਹੋਵਾਂਗੀ। ਇਹ ਕਹਿ ਕੇ ਉੱਥੋਂ ਚਲੀ ਗਈ, ਹੋਰ ਟੈਨਸ਼ਨ 'ਚ ਹੋ ਗਈ, ਵਾਪਸ ਚਲੀ ਗਈ। ਵਾਪਸ ਚੱਲਣ ਤੋਂ ਬਾਅਦ ਕੁਝ ਦਿਨਾਂ ਬਾਅਦ ਉਹਦੇ ਘਰ ਵਾਲਾ ਅਜੇ ਉਹ ਥਾਣੇ ਆਇਆ। ਥਾਣੇ ਆ ਕੇ ਉਹਨੇ ਪੁੱਛਿਆ ਕਿ ਮੇਰੀ ਮੈਡਮ ਸੁਨੀਤਾ ਹੈ, ਉਹ ਇੱਥੇ ਡਿਊਟੀ ਕਰਦੇ ਸੀ ਤੇ ਉਹ ਘਰੇ ਨਹੀਂ ਪਹੁੰਚੇ। ਤਾਂ ਉਸਨੇ ਕਿਹਾ ਕਿ ਉੱਥੋਂ ਦੇ ਮੁਲਾਜ਼ਮਾਂ ਨੇ ਵੀ ਉਹ ਤਾਂ 3-4 ਦਿਨਾਂ ਦੀ ਗਈ ਵੀ ਹੈ ਜੀ, ਤੇ ਐਂ ਕਰਕੇ ਇਸ ਤਰ੍ਹਾਂ ਇੱਥੇ ਦੱਸ ਕੇ ਗਈ ਹੈ ਕਿ ਮੇਰਾ ਘਰ ਵਾਲਾ ਗ੍ਰਾਮ ਸੇਵਕ ਹੈ ਪੰਚਾਇਤ ਵਿਭਾਗ ਦੇ ਵਿੱਚ, ਤੇ ਉੱਥੇ ਮੇਰਾ 7 ਕੁ ਸਾਲ ਦਾ ਬੇਟਾ ਹੈ, ਮੈਂ ਉਹਨਾਂ ਨੂੰ ਮਿਲ ਕੇ ਆ ਰਹੀ ਹਾਂ।
ਤਾਂ ਉਹ ਕਹਿੰਦਾ ਜੀ ਮੈਂ ਉਹਦੇ ਘਰ ਵਾਲਾ ਹਾਂ, ਮੇਰੇ ਘਰ ਵਾਲੀ ਉਹ ਗਈ ਨਹੀਂ। ਚਲੋ ਉਸਨੇ ਪੜਤਾਲ ਕੀਤੀ, ਪੁਲਿਸ ਨੇ ਪੜਤਾਲ ਕੀਤੀ, ਉਹਦੀਆਂ ਕਾਲ ਡਿਟੇਲਾਂ ਕਢਾਈਆਂ, ਤਾਂ ਲਾਸਟ ਕਾਲ ਇੱਕ ਪੀਸੀਓ ਤੋਂ ਆਈ ਹੋਈ ਸੀਗੀ ਤੇ ਉੱਥੇ ਉਹ ਨੰਬਰ ਕੁਲਦੀਪ ਯਾਦਵ ਨੇ ਕੀਤਾ ਸੀ, ਕਿਉਂਕਿ ਜਦੋਂ ਆਪਾਂ ਪੀਸੀਓ ਤੋਂ ਕਾਲ ਕਰਦੇ ਸੀ ਨਾ, ਤਾਂ ਉੱਥੇ ਇੱਕ ਰਜਿਸਟਰ ਲੱਗਿਆ ਹੁੰਦਾ, ਉਹਦੇ ਤੇ ਉਹ ਲਿਖਦੇ ਆ ਕੀ ਨਾਂ ਹੈ ਭਾਈ। ਤਾਂ ਉਸ ਤੋਂ ਬਾਅਦ ਉਹਦੀ ਜਿਹੜੀ ਲਾਸ਼ ਹੈ ਉਹ ਇੱਕ ਛੱਪੜ ਦੇ ਵਿੱਚੋਂ ਮਿਲੀ। ਸਾਰੀ ਪੈਰਵਾਈ ਕੀਤੀ, ਪਤਾ ਲੱਗਿਆ। ਪਤਾ ਕਰਨ ਤੋਂ ਬਾਅਦ ਜਦੋਂ ਪੁਲਿਸ ਉਸ ਐਂਗਲ ਤੋਂ ਗਈ, ਵੱਡੇ ਅਫਸਰ ਸਾਹਿਬਾਨਾਂ ਨੇ ਚੈੱਕ ਕੀਤਾ, ਤਾਂ ਉਹ ਪੀਸੀਓ ਤੋਂ ਕਾਲ ਹੈ ਜਿਹੜੀ ਕੁਲਦੀਪ ਯਾਦਵ ਮੁੱਖ ਅਫਸਰ ਥਾਣਾ ਦਾ ਜਿਹੜਾ ਇੰਚਾਰਜ ਸੀ ਉਹਨੇ ਕੀਤੀ ਸੀਗੀ। ਤਾਂ ਸਖਤੀ ਨਾਲ ਪੁੱਛਗਿੱਛ ਹੋਈ ਤਾਂ ਉਸ ਲਾਸ਼ ਨੂੰ ਬਰਾਮਦ ਕਰਾਇਆ ਗਿਆ, ਉਹ ਛੱਪੜ ਦੇ ਵਿੱਚ ਤੈਰ ਰਹੀ ਸੀ। ਤੇ ਉਹਦੇ ਵਿੱਚ ਕੀ ਆ, ਉੱਥੋਂ ਦੇ ਜਿਹੜਾ ਉਹਦੇ ਘਰ ਵਾਲਾ ਸੀਗਾ ਅਜੇ, ਉਹ ਉੱਥੇ ਉਸ ਨੂੰ ਇੱਕ ਮਹਿਲਾ ਕਾਂਸਟੇਬਲ ਨੇ ਦੱਸਿਆ ਸੀ ਵੀ ਇਹ ਕੋਈ ਗੱਲਬਾਤ ਹੋਈ ਹੈ, ਇਹਦੀ ਲੜਾਈ ਹੋਈ ਹੈ, ਇਹਦੇ ਵਿੱਚ ਮੁੱਖ ਦੋਸ਼ੀ ਹੈ ਜਿਹੜਾ ਕੁਲਦੀਪ ਯਾਦਵ ਆ, ਤੁਸੀਂ ਸਖਤੀ ਨਾਲ ਪਤਾ ਕਰੋ। ਤਾਂ ਉਸਨੇ ਕੁਲਦੀਪ ਦੀ ਜਿਹੜੀ ਪੈੜ ਨੱਪਣੀ ਸ਼ੁਰੂ ਕੀਤੀ, ਤਾਂ ਕੁਲਦੀਪ ਇਸ ਗੱਲ ਤੇ ਘਬਰਾਇਆ ਹੋਇਆ ਸੀ ਕਿ ਜੇ ਇਹ ਆਈਜੀ ਡੀਆਈਜੀ ਦੇ ਪੇਸ਼ ਹੋਊਗੀ ਤਾਂ 376 ਦਾ ਪਰਚਾ ਦਰਜ ਹੋਊਗਾ, ਨੌਕਰੀ ਤੋਂ ਬਰਖਾਸਤ ਹੋਵਾਂਗੇ, ਕਿਉਂ ਨਾ ਇਸ ਨੂੰ ਆਪਾਂ ਮਾਰ ਦਈਏ। ਤਾਂ ਉੱਥੋਂ ਲਾਸ਼ ਬਰਾਮਦ ਹੋਈ, ਕੁਲਦੀਪ ਨੂੰ ਅਰੈਸਟ ਕੀਤਾ ਗਿਆ, ਤਿੰਨ ਚਾਰ ਉਹਦੇ ਨਾਲ ਜਿਹੜੇ ਅਧਿਕਾਰੀ ਸੀ ਉਹ ਫੜੇ ਗਏ। ਤੇ ਉੱਥੇ ਜਿਹੜਾ ਹੈਗਾ ਉਹਨੂੰ ਇੱਕ ਬਲੈਕਮੇਲ ਕੀਤਾ ਗਿਆ, ਨਾ ਕਿ ਜਿਹੜੇ ਬੰਦੇ ਮਰੇ ਸੀ, ਦੋ ਮਾਰੇ ਸੀ, ਉਹ 'ਚ ਸੁਨੀਤਾ ਦਾ ਕੋਈ ਰੋਲ ਨਹੀਂ ਸੀ। ਜਿਵੇਂ ਆਪਣੇ ਤੇ ਬਰਗਾੜੀ ਜਾਂ ਬਹਿਬਲ ਕਾਂਡ ਹੋਇਆ ਕਿ ਉੱਥੇ ਪੁਲਿਸ ਅਣਪਛਾਤੀ ਹੈ ਜੀ, ਪੁਲਿਸ ਵੀ ਕਦੇ ਅਣਪਛਾਤੀ ਹੁੰਦੀ ਹੁੰਦੀ ਹੈ, ਉਹਦਾ ਰਿਕਾਰਡ ਦੇ ਵਿੱਚ ਚੜ੍ਹਦੀ ਹੈ। ਤਾਂ ਉਸ ਤੋਂ ਬਾਅਦ ਉਹ ਬੰਦੇ ਜੇਲ੍ਹਾਂ ਦੀਆਂ ਸਲਾਖਾਂ ਦੇ ਵਿੱਚ ਸਿੱਟੇ ਗਏ ਹੈ। ਇਹ ਕਾਨਪੁਰ ਦੀ ਘਟਨਾ ਜਿਹੜੀ ਅੱਜ ਦੱਸ ਰਹੇ ਹਾਂ, ਲਖਨਊ ਦੇ ਵਿੱਚ ਹੈ, ਸੱਚੀ ਜਿਹੜੀ ਘਟਨਾ ਹੈ। ਹੁਣ ਗੱਲ ਆਪਣੇ ਵੀਡੀਓ ਬਣਾਉਣ ਦਾ ਮੰਤਵ ਇਹ ਸੀਗਾ ਕਿ ਜਿਹੜੇ ਲੇਡੀਜ਼ ਹੈ, ਉਹ ਚਾਹੇ ਮਹਿਲਾ ਕਾਂਸਟੇਬਲ ਹੈ, ਏਐਸਆਈ ਹੈ, ਸਬ ਇੰਸਪੈਕਟਰ ਹੈ, ਤਾਂ ਉਹ ਬਹੁਤਾ ਕੋਈ ਅੱਜ ਦੇ ਯੁੱਗ ਦੇ ਵਿੱਚ ਬਹੁਤਾ ਕੋਈ ਸੁਰੱਖਿਅਤ ਨਹੀਂ ਹੈ। ਚਲੋ ਠੀਕ ਹੈ, ਇੱਕ ਬੇਰੁਜ਼ਗਾਰੀ ਹੈ ਵਧੀ ਹੋਈ ਹੈ, ਆਪਾਂ ਉਸ ਦੇਸ਼ ਦੇ ਵਾਸੀ ਹਾਂ ਜਿੱਥੇ 150 ਕਰੋੜ ਦੀ ਆਬਾਦੀ ਹੈ। ਜੇ ਇੱਕ ਘਰ ਦਾ ਮੈਂਬਰ ਨੌਕਰੀ ਨਹੀਂ ਕਰਦਾ ਜਾਂ ਮੀਆਂ ਬੀਵੀ ਨੌਕਰੀ ਨਹੀਂ ਕਰਦੇ ਤਾਂ ਘਰ ਦਾ ਗੁਜ਼ਾਰਾ ਨਹੀਂ ਚੱਲਦਾ।
ਸੋ ਸਾਡੇ ਜਿਹੜੀ ਪੁਲਿਸ ਨੂੰ ਅਸੀਂ ਪਬਲਿਕ ਪ੍ਰੋਟੈਕਸ਼ਨ ਕਹਿੰਦੇ ਆ, ਲੋਕਾਂ ਦੀ ਸੇਵਾ ਕਰਨ ਵਾਲੀ ਸੀ, ਅੱਜ ਉਹਦਾ ਹਾਲ ਇਹ ਹੋਇਆ ਪਿਆ। ਇਹ ਅਟਲ ਸੱਚਾਈ, FIR launch ਹੋ ਗਈ, ਉਹ ਬੰਦੇ ਅਰੈਸਟ ਕੀਤੇ ਗਏ ਨੇ। ਤੇ ਜਿੱਥੇ ਕਿ ਹੁਣ ਵਿਸ਼ਵਾਸ ਬੰਦਾ ਕਿਸ ਤੇ ਕਰੂਗਾ? ਜਦੋਂ ਕੋਈ ਨੁਕਸਾਨ ਹੋ ਗਿਆ, ਚਲੋ ਠੀਕ ਹੈ, ਉਹ ਅਗਲਾ ਉੱਚ ਅਧਿਕਾਰੀਆਂ ਕੋਲੇ ਜਾਂਦਾ ਹੈ। ਜਦੋਂ ਕੋਈ ਲਫੜਾ ਸਿੱਟਦਾ ਹੈ, ਕੋਈ ਇਹੋ ਜਿਹੀਆਂ ਇੰਸੀਡੈਂਟਸ ਹੁੰਦੇ ਆ, ਤਾਂ ਉੱਥੇ DDR ਪੈਂਦੀ ਹੈ, ਰਪਟ ਪੈਂਦੀ ਹੈ। ਜੇ ਜਿਹੜੀਆਂ ਮਹਿਲਾਵਾਂ ਦਾ ਰੌਲਾ ਹੁੰਦਾ, ਉੱਥੇ ਮਹਿਲਾ constable, head constable, ASI, sub inspector ਸਾਰੇ ਜਾਂਦੇ ਆ। ਤਾਂ ਹੁਣ ਜਿਹੜੀ ਸਾਡੀ ਪੁਲਿਸ ਹੈ, ਉਹਦੇ ਤੋਂ ਸਾਡਾ ਜਿਹੜਾ ਵਿਸ਼ਵਾਸ ਉੱਠਦਾ ਜਾ ਰਿਹਾ। ਇਸ ਕਰਕੇ ਜਿਹੜੀ ਵੀਡੀਓ ਹੈ ਬਣਾਉਣ ਦਾ ਜਰੀਆ ਇਹ ਸੀ ਵੀ ਕਿਸੇ ਤੇ ਯਕੀਨ ਨਾ ਕਰੋ ਤੇ ਇਹ ਨਾ ਉਹ ਸੋਚਿਆ ਕਰੋ, ਕੁਝ ਮੁਲਾਜ਼ਮ ਨੇ ਵੀ ਘੱਟ ਪੜ੍ਹੇ ਲਿਖੇ ਆ, ਉਹ ਕਹਿੰਦੇ ਸਾਨੂੰ ਇੱਧਰ ਬ੍ਰਾਂਚ ਲਾ ਦਿਓ ਜਾਂ ਉੱਧਰ ਲਾ ਦਿਓ, ਅਗਲਾ ਕਹਿੰਦਾ ਆਪਾਂ ਤਾਂ ਟਾਈਮ ਪਾਸ ਹੀ ਕਰਨਾ। ਸੋ ਦਿਮਾਗ ਨੂੰ ਥੋੜ੍ਹਾ ਜਿਹਾ ਖੋਲ੍ਹ ਕੇ, ਵਜਨ ਪਾ ਕੇ ਸਿੱਖਣ ਦੀ ਕੋਸ਼ਿਸ਼ ਕਰਿਆ ਕਰਨ ਸਾਡੇ ਜਿਹੜੇ ਨੌਜਵਾਨ ਆ, ਖਾਸ ਕਰਕੇ ਜਿਹੜੀ ਸਾਡੀ ਵੀਡੀਓ ਹੈ, ਇਹ 15 ਤੋਂ, YouTube ਤੋਂ ਕੱਢਿਆ ਸੀ, 15 ਤੋਂ 25 ਸਾਲ ਤੇ 45 ਤੋਂ 50 ਸਾਲ ਦੇ ਜਿਹੜੇ ਬੰਦੇ ਦੇਖਦੇ ਆ, ਜਿਹੜੇ ਜਿਸ ਚੈਨਲ ਤੇ ਅਸੀਂ ਇਹ ਗੱਲ ਕਰ ਰਹੇ ਹਾਂ, ਉਹ ਚੈਨਲ ਦੀ ਗੱਲ ਕਰਦੇ ਹਾਂ। ਸੋ ਇਸ ਵੀਡੀਓ ਦਾ ਮੰਤਵ ਇਹ ਹੈ ਕਿ ਭਾਈ ਤੁਸੀਂ ਥੋੜ੍ਹਾ ਦਿਮਾਗ ਤੇ ਪ੍ਰੈਸ਼ਰ ਪਾ ਕੇ ਕੁਝ ਕਾਇਦੇ ਕਾਨੂੰਨ ਨੂੰ ਸਿੱਖਣ ਦੀ ਕੋਸ਼ਿਸ਼ ਕਰਿਆ ਕਰੋ। ਜਦੋਂ ਆਪਾਂ ਕਹਿ ਦਿੰਦੇ ਹਾਂ ਜੀ ਆਹ ਬੰਦਾ ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਜਾਂ ਇਹ ਕੰਮ ਨੂੰ ਜਾਣਦਾ, ਤਾਂ ਉਹਨੂੰ ਅਫਸਰ ਆਉਣ ਸਾਰ ਲਾ ਦਿੰਦੇ ਆ, ਫਿਰ ਉਹ ਕਰਪਸ਼ਨਾਂ ਕਰਦਾ ਹੈ, ਲੋਕਾਂ ਨੂੰ ਲੁੱਟਦਾ ਹੈ। ਤੇ ਕੁਝ ਲੋਕ ਇਹੋ ਜਿਹੇ ਜਿਹੜੇ ਬਲਾਤਕਾਰ ਦੇ ਸ਼ਿਕਾਰ ਕਰਦੇ ਆ। ਸੋ ਇਸ ਕਰਕੇ ਜਿਹੜਾ ਹੈਗਾ ਸਾਡੀ ਵਿੱਦਿਆ ਤੀਜਾ ਨੇਤਰ ਹੈ, ਇਸ ਨੂੰ ਅਪਣਾਉਣਾ ਚਾਹੀਦਾ। PPR Punjab police rule ਹੈ ਜਾਂ ਉੱਤਰ ਪ੍ਰਦੇਸ਼ ਦਾ, ਉਹ ਵੀ ਇੱਕੋ ਹੀ ਚੀਜ਼ ਹੈ, ਉੱਥੇ ਸਟੇਟ ਬਦਲੀ ਜਾਂਦੀ ਹੈ। ਤੇ ਜਿਹੜੀ ਸਾਡੀ IPC, CrPC ਹੁਣ ਬਦਲ ਗਈ, CPC ਤਿੰਨੇ ਐਵੀਡੈਂਸ ਹੈ, ਇਹ ਬਦਲ ਕੇ ਸਾਰਿਆਂ ਦਾ ਨਾਂ ਉਹੀ ਰੱਖਿਆ ਗਿਆ ਤੇ ਸਾਰੀਆਂ ਸਟੇਟਾਂ ਦੇ ਵਿੱਚ ਉਹੀ ਚੱਲਦੀ ਹੈ। ਠੀਕ ਹੈ, ਕਿਤੇ ਕੋਈ ਬੰਗਾਲੀ ਭਾਸ਼ਾ ਹੈ, ਉਰਦੂ ਭਾਸ਼ਾ ਹੈ, ਹਿੰਦੀ ਭਾਸ਼ਾ ਹੈ, ਪੰਜਾਬੀ ਭਾਸ਼ਾ ਹੈ, ਉਹ ਉਸ ਸਟੇਟ ਦੀ ਉਸ ਬੋਲੀ ਦੇ ਉੱਤੇ FIR ਜਿਹੜੀ ਦਰਜ ਹੋ ਜਾਂਦੀ ਹੁੰਦੀ ਹੈ। ਸੋ ਮੈਂ ਬੇਨਤੀ ਕਰਦਾ, ਜਿਹੜੀ ਨੌਜਵਾਨ ਪਨੀਰੀ ਹੈ, ਉਹ ਪੜ੍ਹੇ ਲਿਖੇ, ਪੜ੍ਹ ਲਿਖ ਕੇ ਜਦੋਂ ਕਿਸੇ ਮਹਿਕਮੇ 'ਚ ਤੁਸੀਂ ਨੌਕਰੀ ਲੈਂਦੇ ਹੋ, ਖਾਸ ਕਰਕੇ ਪੁਲਿਸ ਦੇ ਵਿੱਚ, ਤਾਂ ਉਸ ਚੀਜ਼ ਤੋਂ ਜਾਣੂ ਹੋਵੋ ਕਿ ਹਿੰਸਕ ਝਗੜੇ ਦੇ ਵਿੱਚ ਸਾਡੇ ਤੇ ਕੀ ਕਾਰਵਾਈ ਹੋ ਸਕਦੀ ਹੈ।
ਸੋ ਇਹ ਸੀ ਇੱਕ ਮਹਿਲਾ ਦੀ ਕਹਾਣੀ ਸੁਨੀਤਾ ਨਾਂ ਦੀ, ਜਿਹਦੇ ਨਾਲ ਪੰਜ ਵਿਅਕਤੀਆਂ ਨੇ ਬਲਾਤਕਾਰ ਕੀਤਾ। ਬਾਅਦ ਚ ਸਸਪੈਂਸ਼ਨ ਦੇ ਆਰਡਰ ਆ ਗਏ, ਫਿਰ ਵਿਚਾਰੀ ਉਹ ਸਸਪੈਂਡ ਹੋ ਗਈ ਤੇ ਫਿਰ ਉਹ ਇਹਦੇ ਨਾਲ ਤਾਂ ਉਹਦੇ ਪਰਚਾ ਦਰਜ ਹੋਇਆ ਚੰਗਾ ਸੀ, 302 ਚ ਜੇਲ੍ਹ ਕੱਟੀ ਚੰਗੀ ਸੀ, ਤੇ ਕਿੱਥੇ ਉਹਦੀ ਸਾਰੀ ਜ਼ਿੰਦਗੀ ਜਿਹੜੀ ਆ ਤਬਾਹ ਹੋ ਗਈ, ਉਹਦਾ ਬੱਚਾ ਰੁਲ ਗਿਆ, ਮੌਤ ਦੇ ਘਾਟ ਉਤਾਰੀ ਗਈ, ਪੰਜ ਹਵੈਸ਼ੀਆਂ ਦਾ ਸ਼ਿਕਾਰ ਹੋ ਗਈ। ਤਾਂ ਇਹ ਸਾਡੇ ਜਿਹੜੇ ਹੈਗੇ ਆ ਪ੍ਰਥਾ, ਇਹ ਬੰਦ ਹੋਣੀ ਚਾਹੀਦੀ ਹੈ। ਇਹੋ ਜਿਹੇ ਬੰਦਿਆਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਬਿਨਾਂ ਐਵੀਡੈਂਸ ਤੋਂ, ਬਿਨਾਂ ਐਵੀਡੈਂਸ ਤੋਂ ਸਜ਼ਾ ਹੋਣੀ ਚਾਹੀਦੀ ਹੈ। ਸੂਓ ਮੋਟੋ ਤੇ ਜੱਜ ਸਾਹਿਬ ਇਹਨਾਂ ਨੂੰ ਕਰੇ। ਉਮੀਦ ਕਰਦੇ ਹਾਂ ਕਿ ਉਸ ਲੜਕੀ ਨੂੰ ਇਨਸਾਫ ਮਿਲੂਗਾ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਨਾ। ਧੰਨਵਾਦ।